ਕਹਿਣਾ ਚਾਹੁੰਦਾ ਵੀ ਜਿਹੜੀ ਇਹ ਗੱਲ ਵੀ ਪੰਜਾਬੀਆਂ ਦੇ ਬਲੱਡ 'ਚ ਇਹ ਚੀਜ਼ ਨਹੀਂ ਹੈਗੀ ਵੀ ਕਿਸੇ ਗੱਲ ਨੂੰ ਕਹਿ ਦੋ ਵੀ ਜਿਹੜੀ ਨਹੀਂ ਹੁੰਦੀ ਕਹਿ ਦਿੰਦੇ ਨੇ ਵੀ ਨਹੀਂ, ਇਹ ਨਹੀਂ ਹੋ ਸਕਦਾ।
ਹੂੰ ਹਾਂ।
ਤੇ ਜਿਹੜੀ ਕਹੀ ਜਾਣੀ ਵੀ ਕਰ ਦਾਂਗੇ, ਹੋ ਰਿਹਾ ਹੈ, ਕਰ ਰਹੇ ਆ, ਹੋ ਜਾਊਗਾ।
ਹੂੰ
ਮੈਂ ਸਮਝਦਾ ਵੀ ਇਹ ਮਿੱਠਾਪਣ ਡੋਗਰਿਆਂ ਤੋਂ ਆਇਆ ਪੰਜਾਬ ਦੇ ਵਿੱਚ।
ਹਾਂ, ਠੀਕ ਹੈ ਗੱਲ।
ਮਹਾਰਾਜਾ ਰਣਜੀਤ ਸਿੰਘ ਆਪਦੇ ਸਿਪਾਹੀਆਂ ਨੂੰ ਵੀ ਨਫ਼ਰਤ ਦੀ ਨਿਗਾਹ ਨਾਲ ਦੇਖਣ ਲੱਗੇ ਸੀ ਇਹਨਾਂ ਦੇ ਡੋਗਰਿਆਂ ਦੇ ਕਰਕੇ, ਕਿਉਂਕਿ ਇਹ ਬੋਲੇ ਰਾਜਾ ਸਾਹਿਬ ਤੁਸੀਂ ਤੁਸੀਂ ਬਹੁਤ ਵਧੀਆ ਹੋ, ਰਾਜਾ ਸਾਹਿਬ ਐਵੇਂ ਹੀ ਹੋਣਾ ਚਾਹੀਦਾ ਹੈ।
ਹੂੰ ਹੂੰ
ਜੇ ਰਾਜਾ ਸਾਹਿਬ ਗਲਤ ਵੀ ਕਹਿ ਰਹੇ, ਹਾਂਜੀ ਰਾਜਾ ਸਾਹਿਬ ਇਹ ਠੀਕ ਹੈ।
ਹਾਂ।
ਇਹ ਵਰਡਿੰਗ ਸੀ ਇਹਨਾਂ ਦੀ ਡੋਗਰਿਆਂ ਦੀ।
ਹੂੰ
ਤੈਂ ਤਾਂ ਉਹ ਫਿਰ ਚਿਖਾ ਦੇ ਵਿੱਚ ਵੀ ਮਰ ਰਿਹਾ ਸੀ ਜਿਹੜਾ, ਜਿਹਨੇ ਸਾਡੀ ਕੌਮ ਦਾ ਘਾਣ ਕੀਤਾ।
ਹੂੰ
ਤੇ ਇਹ ਵਰਡਿੰਗ ਸਾਡੇ ਕੌਮ ਦੇ ਵਿੱਚ ਵੀ ਆ ਚੁੱਕੀ ਹੈ, ਸਾਡੇ ਪੰਜਾਬ ਦੇ ਵਿੱਚ ਆ ਚੁੱਕੀ ਹੈ ਵੀ ਹਾਂਜੀ ਹੋ ਰਿਹਾ ਹੈ।
ਹੂੰ। ਹੂੰ
ਪੰਜਾਬੀ ਬਲੱਡ ਹੈ ਜਿਹੜਾ ਜਿਹੜਾ ਮੈਂ ਸਮਝਦਾ ਇਹ ਡੋਗਰਿਆਂ ਦਾ ਖੂਨ ਹੈ ਜਿਹੜਾ ਕਹਿ ਰਿਹਾ ਵੀ ਕਰ ਦਿਆਂਗੇ, ਹੋ ਰਿਹਾ, ਜਿਹੜਾ ਸਾਨੂੰ ਸਪਸ਼ਟ ਨਹੀਂ ਦੱਸ ਰਿਹਾ।
ਹੂੰ ਹੂੰ ਹਾਂ।
ਇਹ ਸਾਨੂੰ ਸਰਕਾਰ ਦੇ ਕਿਸੇ ਲੀਡਰ ਨੇ ਸਾਨੂੰ ਇਹ ਨਹੀਂ ਕਿਹਾ ਵੀ ਅਸੀਂ ਤੁਹਾਡਾ ਇਹ ਕੰਮ ਨਹੀਂ ਕਰਦੇ।
ਹੂੰ
ਸਿੱਪੀ ਭੈਣ ਵੀ ਜਾਂਦੀ ਹੈ, ਗੁਰਲਾਬ ਭੋਲਾ ਕਿੰਨੇ ਵਾਰੀ ਗੱਲ ਕਰ ਚੁੱਕਿਆ, ਕਰ ਰਹੇ ਹਾਂ ਜੀ, ਹੋ ਜਾਊਗਾ, ਮਿੱਠੀ ਗੋਲੀ ਦਿੰਦੇ ਆ ਵੀ ਜੋ ਕਿ ਇਹ ਗਲਤ ਆਦਤ ਹੈ, ਇਹ ਡੋਗਰਾ ਨੀਤੀ ਹੈ ਵੀ ਕਿਸੇ ਨੂੰ ਖਤਮ ਕਰਨਾ ਤੇ ਜ਼ੁਬਾਨ ਤੋਂ ਕਹਿਣਾ ਨਾ।
ਹੂੰ ਹੂੰ ਅ, ਮਿੱਠੀ ਗੋਲੀ ਦਿੰਦੇ ਆ। ਹੂੰ ਹੂੰ ਹੂੰ
ਸਾਡੀ ਤਾਂ ਪੰਜਾਬ ਦੀ ਜਿਹੜੀ ਹਿਸਟਰੀ ਹੈ ਇਹ ਹੈ ਵੀ ਅਗਲੇ ਨੂੰ ਜੇ ਕਹਿਣਾ ਤਾਂ ਕਹਿ ਦੋ ਵੀ ਹਾਂ ਇਹ ਮੈਂ ਕਰਨਾ ਹੈ, ਨਹੀਂ ਕਰਨਾ ਤਾਂ ਨਹੀਂ ਕਰਨਾ।
ਹੂੰ ਹੂੰ ਜੇ ਨਹੀਂ ਕਰਨਾ ਤਾਂ ਨਹੀਂ ਕਰਨਾ।
ਇਹ ਜ਼ੁਬਾਨ ਤੇ ਜੋ ਅੰਦਰ ਹੈ ਉਹ ਜ਼ੁਬਾਨ ਤੇ ਹੈ, ਲਾਰੇ ਨਾ ਲਾਓ।
ਹਾਂ, ਤੁਸੀਂ ਲਾਰੇ ਨਾ ਲਾਓ। ਹੂੰ ਫਿਰ ਉਦੋਂ ਬਾਅਦ ਜਦੋਂ ਤੁਹਾਨੂੰ ਬਾਹਰ ਫਿਰ ਪੁਲਿਸ ਨੇ ਕੋਈ ਮੁੱਢਲੀ ਤੁਹਾਡੀ।